ਉਹ ਸਾਹਮਣੇ ਅਮਰੀਕਾ 'ਚ ਛੱਲੀਆਂ ਲੱਗੀਆਂ, ਆਪਾਂ ਖੜੇ ਆ ਕੈਨੇਡਾ ਦੇ ਵਿੱਚ। ਭਾਵੇਂ ਉਧਰੋਂ ਛੱਲੀਆਂ ਤੋੜ ਕੇ ਐ ਸਮਝ ਲਓ ਕਿ ਤੋੜ ਕੇ ਖਾਣੀਆਂ ਹੋਣ ਤਾਂ ਖਾ ਸਕਦੇ ਆ। ਸਤਿ ਸ਼੍ਰੀ ਅਕਾਲ ਰੁਪਿੰਦਰ ਵੀਰੇ, ਕੀ ਹਾਲ ਨੇ? ਚੜ੍ਹਦੀ ਕਲਾ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਬਹੁਤ ਵਧੀਆ।
ਤੇ ਆਪਣੇ ਵੀਰ ਜੀ ਨੇ, ਵੱਡਾ ਵੀਰ ਆ ਬਾਈ ਰਜਿੰਦਰ ਵੀਰ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਚੜ੍ਹਦੀ ਕਲਾ। ਆਹ ਤਾਂ ਤੁਸੀਂ ਤਾਂ ਛੱਲੀਆਂ ਭਾਵੇਂ ਇੱਧਰੋਂ ਤੋੜ ਲਿਆ ਕਰੋ ਅਮਰੀਕਾ ਵਾਲੇ ਪਾਸਿਓਂ।
ਉਹੀ ਤਾਂ ਗੱਲ ਆ ਵੀ ਦੇਖੋ ਤੁਸੀਂ ਜਮਾਂ ਵਿਚਾਲੇ ਕੋਈ ਕੰਧ ਨਹੀਂ, ਕੋਈ ਤਾਰ ਨਹੀਂ।
ਹਾਂ।
ਆਹ ਅਮਰੀਕਾ, ਇੱਧਰ ਕੈਨੇਡਾ 'ਚ ਖੜੇ ਆ।
ਹਾਂ।
ਐ ਜੇ ਬਾਂਹ ਲੰਬੀ ਕਰਦੀ ਹੈ ਤਾਂ ਅਮਰੀਕਾ ਵਾਲੇ ਪਾਸੇ ਹੱਥ ਨਿਕਲ ਜਾਂਦਾ।
ਨਿਕਲ ਜਾਂਦਾ, ਸਹੀ।
ਤੇ ਬਾਕੀ ਮੁਲਕਾਂ ਦੇ ਵਿੱਚ ਤੁਸੀਂ ਦੇਖ ਲਓ ਕਿਵੇਂ ਲੋਕ ਸਰਹੱਦਾਂ ਤੇ ਲੜੀ ਜਾਂਦੇ ਆ, ਕਿਵੇਂ ਬਾਡੀ ਗਾਰਡ ਖੜੇ ਆ, ਫੌਜਾਂ ਲਾਈਆਂ।
ਸਹੀ ਆ।
ਇਹ ਮੁਲਕ ਦੇਖ ਲਓ, ਨਾਰਥ ਅਮਰੀਕਾ ਦੇ ਵਿੱਚ ਸਭ ਤੋਂ ਮਤਲਬ ਈਜ਼ੀ ਸਰਹੱਦ ਆ ਵਿਚਾਲੇ। ਇਹਨੂੰ ਤੁਸੀਂ ਕੀ ਕਹੋਗੇ, ਸਰਹੱਦ ਦੇਖ ਲਓ, ਨਾ ਕੋਈ ਦੀਂਹਦਾ।
ਹਾਂ।
ਐਂ ਹੀ ਪਤਾ ਵੀ ਉਹ ਮੱਕੀ ਪਰਲੇ ਪਾਸੇ ਅਮਰੀਕਾ 'ਚ ਆ, ਇੱਧਰ ਅਸੀਂ ਖੜੇ ਆ।
ਹਾਂ, ਹਾਂ।
ਤੇ
ਅੱਗੇ ਤਾਂ ਦੁੱਧ ਵੀ ਉਧਰੋਂ ਲੈ ਕੇ ਆਉਂਦੇ ਹੁੰਦੇ ਸੀ।
ਹਾਂ, ਦੁੱਧ ਜਿਹੜੇ ਲੋਕ ਇੱਥੇ ਨਾਲ ਰਹਿੰਦੇ ਆ ਨੇੜੇ ਹਲੇ ਵੀ ਲੈ ਆਉਂਦੇ ਆ। ਉੱਧਰ ਸਸਤਾ ਪੈਂਦਾ, ਨਾਲੇ ਘੁੰਮ ਫਿਰ ਆਉਂਦੇ ਆ, ਨਾਲੇ ਗੈਸ ਪਾ ਲਿਆਉਂਦੇ ਆ, ਨਾਲੇ ਦੁੱਧ ਲੈ ਆਉਂਦੇ ਆ, ਡੇਅਰੀ ਲੈ ਆਉਂਦੇ ਆ।
ਦੇ ਕਿੱਡਾ ਗੋਰਿਆਂ ਨੇ ਜੱਬ ਖੜਾ ਕੀਤਾ ਆਪਾਂ ਨੂੰ ਸਾਰਿਆਂ ਨੂੰ ਲੜਾ ਕੇ ਉਧਰਲੇ ਪਾਸੇ, ਤੇ ਆਪ ਇਹ ਹੱਦਾਂ ਸਾਂਝੀਆਂ ਰੱਖੀ ਬੈਠੇ ਆ।
ਹਾਂ,
ਹੈਂ ਵੀ ਆਪ ਆਪਾਂ ਨੂੰ ਤਾਂ ਪੰਗਾ ਹੀ ਪਾਇਆ ਪਾਕਿਸਤਾਨ ਨਾਲ, ਤੇ ਆਪ ਵੰਡ ਮੁੰਡ ਕਰਾ ਕੇ ਤੇ ਆਪ ਮੌਜ ਨਾਲ ਬੈਠੇ ਤੇ ਇੱਧਰ ਭਾਵੇਂ ਛੱਲੀਆਂ ਤੇ ਦੁੱਧ ਹੀ ਸਾਂਝਾ ਰੱਖੀ ਬੈਠੇ ਆ।
ਬਿਲਕੁਲ ਬਿਲਕੁਲ। ਹਾਂ, ਇੱਥੇ ਕੋਈ ਦੇਖ ਲਓ ਉਹ ਨਹੀਂਗਾ, ਕਿੰਨੀ ਮਿੱਤਰਤਾ ਦੇ ਨਾਲ ਆਪਸ ਵਿੱਚ ਵਰਤਦੇ ਆ ਸਾਰਾ ਕੁਝ।
ਕੈਨੇਡਾ ਕੋਲ ਤਾਂ ਉਵੇਂ ਫੌਜ ਵੀ ਹੈ ਨਹੀਂ ਗੀ, ਹਨਾ? ਥੋੜੀ ਮੋਟੀ ਹੈ।
ਕੈਨੇਡਾ ਕੋਲੇ ਹੈਗੀ ਬਹੁਤ ਬਹੁਤ ਥੋੜੀ ਆ।
ਉਹ ਇਹ ਤਾਂ ਕਹਿ ਲਓ ਕਿ ਆ ਤਾਂ ਦਿਨ ਤਿਉਹਾਰ ਮਨਾਉਣ ਨੂੰ ਹੀ ਰੱਖੀ ਆ,
ਹਾਂ, ਵੈਸੇ ਹੀ, ਹਾਂ, ਟ੍ਰੈਡੀਸ਼ਨਲ ਕਹਿ ਲਓ ਤੇ ਪਰ ਹੁਣ ਇਹ ਅੱਗੇ ਨਾਲੋਂ ਵਧਾ ਰਹੇ ਆ ਉਸ ਪਾਸੇ ਨੂੰ।
ਵਧਾ ਰਹੇ ਆ, ਕਿਉਂਕਿ ਅਮਰੀਕਾ ਦਾ ਦਬਦਬਾ ਜ਼ਿਆਦਾ, ਉਹਦਾ ਕੀ ਪਤਾ ਕਿਹੜੇ ਵੇਲੇ ਵਿਗੜ ਜੇ।
ਹਾਂ, ਤੇ ਅਮਰੀਕਾ ਇਹਨਾਂ ਕੋਲੇ ਬੈਠਾ ਵੱਡਾ ਡਾਂਗ ਵਾਲਾ ਹੈਗਾ, ਇਹਨਾਂ ਨੂੰ ਲੋੜ ਹੀ ਨਹੀਂ ਹੈ।
ਹਾਂ, ਉਹਨੂੰ ਕਹਿ ਦਿੰਦੇ ਆ, ਚੱਲ ਵੀ ਮਿੱਤਰਾ।
ਹਾਂ, ਹਾਂ, ਉਹਦੇ ਸਿਰ ਤੇ ਤੇ ਆਪਸ ਵਿੱਚ ਇਹਨਾਂ ਦੀ ਮਿੱਤਰ ਸਾਂਝ ਬਹੁਤ ਆ ਨਾ ਦੋਨਾਂ ਦੀ, ਇੱਕ ਛੋਟਾ ਤੇ ਵੱਡਾ ਭਰਾ ਵਾਂਗੂ ਰਹਿੰਦੇ ਆ।
ਬਿਲਕੁਲ ਬਿਲਕੁਲ। ਆ ਯਾਰ ਹੈਰਾਨੀ ਵਾਲੀ ਗੱਲ ਆ ਯਾਰ, ਲੈ ਆ ਨਾਲ ਛੱਲੀਆਂ ਅਮਰੀਕਾ ਦੀਆਂ ਲੱਗੀਆਂ ਆ, ਤਾਰ ਨਹੀਂ ਤੋਰ ਨਹੀਂ, ਜਿੱਧਰ ਮਰਜੀ।
ਦੇਖ ਲਓ।
ਕਈ ਤਾਂ ਸਮਝੇ ਕਰੋਨਾ ਵੇਲੇ ਇੱਕ ਦੂਜੇ ਨੇੜੇ ਹੀ ਬਹਿ ਜਾਂਦੇ, ਕਈਆਂ ਦੇ ਘਰ ਹੀ ਬਾਹਰ ਹੀ ਇੱਧਰਲੇ ਪਾਸੇ ਆ।
ਹਾਂ ਹਾਂ
ਚੇਰਾਂ ਡਾਈਆਂ ਹੁੰਦੀਆਂ ਸੀ, ਉਧਰ ਅਮਰੀਕਾ ਵਾਲੇ ਬੈਠੇ ਹੁੰਦੇ ਸੀ, ਉਧਰ ਕੈਨੇਡਾ ਵਾਲੇ, ਤਾਂ ਇੱਕ ਦੂਜੇ ਨਾਲ ਵਾਰਤਾਲਾਪ ਕਰਦੇ ਸੀ ਕਿਉਂਕਿ ਬਾਰਡਰ ਬੰਦ ਸੀ ਉਦੋਂ।
ਬੰਦ ਸੀ ਉਦੋਂ। ਤੇ ਹਰਜਿੰਦਰ ਵੀਰੇ, ਤੁਸੀਂ ਤਾਂ ਫਿਰ ਮੋਟਰਸਾਈਕਲ ਤੇ ਬਹੁਤ ਘੁੰਮੇ ਹੋ ਬਈ, ਛੱਡਿਆ ਕੈਨੇਡਾ ਦਾ ਖੁੰਝਾ ਕਿ ਨਹੀਂ ਕੋਈ?
ਕੈਨੇਡਾ ਦਾ ਤਾਂ ਨਹੀਂ ਕੋਈ ਰਿਹਾ ਹੋਣਾ ਪਾਰਟ ਜਿੱਥੇ ਹਜੇ ਤੱਕ ਵੀ ਪਹੁੰਚੇ ਨਾ ਹੋਈਏ, ਸਾਰਾ ਹੀ ਕਵਰ ਹੋ ਗਿਆ।
ਸਾਰਾ ਹੀ, ਅੱਧਾ ਕੁ ਅਮਰੀਕਾ ਵੀ।
ਅੱਧਾ ਕੁ ਅਮਰੀਕਾ ਵੀ ਘੁੰਮ ਲਏ।
ਬਿਲਕੁਲ, ਇਹ ਤੇ ਬਹੁਤ ਵੱਡੀ ਗੱਲ ਆ। ਮੋਟਰਸਾਈਕਲ ਫਿਰ ਕਿੰਨੀ ਕੁ ਧਰਤੀ ਰਹਿਣ ਯੋਗ ਕੈਨੇਡਾ ਦੇ ਵਿੱਚ? ਆਕਾਰ ਪੱਖੋਂ ਦਾ ਸ਼ਾਇਦ ਪਹਿਲੇ ਜਾਂ ਦੂਜੇ ਨੰਬਰ ਤੇ ਆ, ਤੇ ਰਹਿਣ ਯੋਗ ਕਿੰਨੀ ਕੁ ਧਰਤੀ ਆ?
ਰਹਿਣ ਜੋਗਾ ਜਾਂ ਇੱਧਰ ਵੈਸਟ ਕੋਸਟ ਆ ਜਾਂ ਉੱਧਰ ਅੰਟੈਰੀਓ ਵਾਲੇ ਪਾਸੇ ਈਸਟ ਕੋਸਟ ਆ, ਵਿਚਾਲੇ ਹੈਗੀ ਆ ਪਾਪੂਲੇਸ਼ਨ ਪਰ ਇੰਨੀ ਜ਼ਿਆਦਾ ਨਹੀਂ। ਪਹਾੜੀ ਇਲਾਕਾ ਬਹੁਤ ਆ ਜਾਂਦਾ, ਠੰਡਾ ਇਲਾਕਾ ਬਹੁਤ ਆ ਜਾਂਦਾ, ਤੇ ਜ਼ਿਆਦੇ ਇੱਥੇ ਬਸ ਦੋਨੇ ਪਾਸੇ ਸਮੁੰਦਰ ਦੇ ਨੇੜੇ ਈਸਟ ਕੋਸਟ ਜਾਂ ਵੈਸਟ ਕੋਸਟ ਵਾਲੇ ਪਾਸੇ ਜ਼ਿਆਦਾ ਲੋਕੀ ਰਹਿੰਦੇ ਆ।
ਬਰਫ਼, ਸਨੋ, ਠੰਡਾ ਮਾਰੂਥਲ ਕਹਿ ਲਈਏ ਨਾ ਜ਼ਿਆਦਾ। ਹਾਂ, ਠੰਡੇ ਮਾਰੂਥਲ ਜ਼ਿਆਦਾ, ਬਰਫ਼ ਦਾ ਹੀ ਮਾਰੂਥਲ ਜ਼ਿਆਦਾ ਆ, ਜਿੱਥੇ ਆਬਾਦੀ ਘੱਟ ਆ, ਰਹਿਣ 'ਚ ਔਖਾ ਵਾ।
ਹਾਂ, ਬਰਫ਼ ਦਾ ਮਾਰੂਥਲ।
ਮੈਂ ਕਹਿੰਦਾ ਜੇ ਲਾਈਟ ਨਾ ਆਵੇ ਤੁਸੀਂ ਕਰੋਗੇ ਕੀ? ਮੈਂ ਕਹਿੰਦਾ ਨਹੀਂ ਸਮਝ ਆਉਂਦੀ।
ਨਹੀਂ, ਇਹ ਪਹਿਲਾਂ ਜਿਹੜੇ ਫਿਰ ਭੇਜ ਪੁਰਾਣੇ ਲੋਕ ਸੀ ਜਿਹੜੇ ਉਹ ਬਿਨਾਂ ਬਿਜਲੀ ਤੋਂ ਇਹ ਲੱਕੜ ਦੇ ਉੱਤੇ, ਜਿਵੇਂ ਇਹਨਾਂ ਦੇ ਫਾਇਰ ਪਲੇਸ ਨੇ, ਉਹ ਫਾਇਰ ਪਲੇਸ ਉਹਦੇ ਨਾਲ, ਲੱਕੜ ਦੇ ਨਾਲ ਹੀ ਉਹਦੀ ਹੀਟ ਲੈਂਦੇ ਰਹੇ ਆ ਘਰਾਂ ਦੇ ਵਿੱਚ।
ਜੀ, ਹਾਂ,
ਤੇ ਹਲੇ ਵੀ ਅੱਜ ਤੇਲ ਦੇ ਨਾਲ ਖੇਤਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉੱਥੇ ਕਈ ਵਾਰੀ ਬਿਜਲੀ, ਹਾਂ, ਉਹ ਇਹਨਾਂ ਨੂੰ ਕੋਈ ਫਰਕ ਨਹੀਂ, ਬਹੁਤ ਤਕੜੇ ਬੰਦੇ ਆ ਇਹਨਾਂ ਨੇ, ਜਿਨ੍ਹਾਂ ਨੇ ਕਾਢਾਂ ਕੱਢੀਆਂ ਨੇ।
ਉਹ ਰਹਿ ਲੈਂਦੇ ਆ।
ਤੇ ਵੈਸੇ ਤੁਹਾਡੀ ਗੱਲ ਠੀਕ ਆ, ਬਿਜਲੀ ਬਿਨਾਂ ਸਰਦਾ ਨਹੀਂਗਾ, ਪਰ ਇਹਨਾਂ ਕੋਲੇ ਓੜ ਪੋੜ ਬਹੁਤ ਨੇ ਇਹਨਾਂ ਦੇ ਬਣਾਏ ਹੋਏ ਆ।
ਹਾਂ, ਉਵੇਂ ਹੈਗੇ ਆ, ਪਰ ਉਵੇਂ ਗੱਲ ਕਰੀਏ ਜੇ ਆਪਣੇ ਪਿੰਡ 'ਚ ਨਾ ਬਿਜਲੀ ਆਵੇ, ਇੱਕ ਪਿੰਡ ਆਪਣਾ ਸੰਪੂਰਨ ਇੱਕ ਦੇਸ਼ ਦੀ ਤਰ੍ਹਾਂ ਹੀ ਆ।
ਹਾਂ,
ਵੀ ਉੱਥੇ ਕੋਈ ਫਰਕ ਨਹੀਂ ਬਾਹਲਾ ਪੈਂਦਾ, ਨਹਿਰ 'ਚੋਂ ਪਾਣੀ ਭਰ ਲਿਆਵਾਂਗੇ, ਇੱਥੇ ਪਾਣੀ ਵੀ ਜੰਮ ਜੂਗਾ ਠੰਡ 'ਚ ਬਾਈ, ਜਿਵੇਂ ਐਡਮਿੰਟਨ ਆ।
ਮਾਈਨਸ 40-50 ਡਿਗਰੀ ਹੋ ਜਾਂਦਾ ਹਰਭੇਜ, ਪਾਣੀ ਆਏ ਥੱਲੇ ਨੂੰ ਮਾਰਦੇ, ਗਰਾਊਂਡ ਤੇ ਜਾਣ ਤੋਂ ਪਹਿਲਾਂ ਜੰਮ ਜਾਂਦਾ।
ਕਹਿ ਲਓ ਕਿ ਥੁੱਕੀ ਦਾ ਥੁੱਕ ਜੰਮਦਾ, ਥੁੱਕ ਵੀ ਜੰਮ ਜਾਂਦਾ।
ਪਰ ਇਹਨਾਂ ਦਾ ਬੰਦੋਬਸਤ ਬਹੁਤ ਆ। ਇਹਨਾਂ ਦਾ ਕੱਪੜੇ ਲੀੜੇ ਆ ਜਿਹੜੇ, ਉਸ ਹਿਸਾਬ ਨਾਲ ਜਿਹੋ ਜਿਹਾ ਮੌਸਮ ਉਵੇਂ ਬਣਾਏ ਹੋਏ ਆ।
ਉਵੇਂ ਬਣਾਏ ਆ।
ਸ਼ੂ ਵਗੈਰਾ ਉਹਦੇ ਵਿੱਚ ਹੀਟ ਆ, ਮਤਲਬ ਮੋਟੇ ਉਹਦੇ ਵਿੱਚ ਗਰਮ ਤਰ੍ਹਾਂ ਦਾ ਕੱਪੜਾ ਲਾਇਆ ਹੋਇਆ।
ਜੀ।
ਇਹ ਜਾਣੀ ਜਿਹੋ ਜਿਹਾ ਮਰਜ਼ੀ। ਹੁਣ ਇੱਧਰ ਨਾਰਥ ਦੇ ਵਿੱਚ, ਨਾਰਥ ਟੈਰੀਟਰੀਜ਼ ਨੇ, ਉੱਥੇ ਇੰਨੀ ਠੰਡ ਪੈਂਦੀ ਆ, ਉੱਥੇ ਵੀ ਲੋਕ ਰਹਿੰਦੇ ਆ।
ਸਹੀ ਆ, ਹਿਸਾਬ ਕਿਤਾਬ ਆ ਜਾਂਦਾ ਰਹਿਣ ਦਾ ਹਨਾ।
ਹਾਂ, ਤਕੜੇ ਬਹੁਤ ਆ। ਇਹਨਾਂ ਦੇ ਖੁਰਾਕ ਦਾ ਬੜਾ ਫਰਕ ਆ ਸਾਡੇ ਨਾਲੋਂ।
ਇਹਨਾਂ ਨੇ ਛੱਡਣਾ ਕੱਖ ਨਹੀਂਗਾ, ਸੀ ਫੂਡ ਤੋਂ ਲੈ ਕੇ ਥਲ ਤੱਕ ਵਾਲੇ ਪਾਣੀ।
ਇਹਨਾਂ ਨੇ ਮੀਟ ਖਾਣਾ, ਤਿੰਨੇ ਡੰਗ ਮੀਟ ਖਾਂਦੇ ਆ।
ਹਾਂ, ਤੇ ਆਪਾਂ ਦਿਨ ਤਿਉਹਾਰ ਤੇ
ਸਾਡੇ ਕਹਿੰਦੇ ਆ ਜੀ ਹੁਣ ਚਾਰ ਕੁ ਦਿਨ ਖਾ ਕੇ ਮਾੜਾ ਮੋਟਾ ਮੀਟ ਖਾ ਲਿਆ, ਫਿਰ ਕਹਿੰਦੇ ਹੁਣ ਦਾਲ ਬਣਾਈਏ।
ਦਿਨ ਤਿਉਹਾਰ ਤੇ।
ਹੈਂ, ਇਹ ਤਾਂ ਫਿਰ ਤਿੰਨੇ ਡੰਗ ਹੀ ਚੱਲਦਾ ਇਹਨਾਂ ਦਾ। ਤਕੜੇ ਬਹੁਤ ਨੇ।
ਬਿਲਕੁਲ।
ਇਹਨਾਂ ਦੀ ਲਾਈਫ ਜਿਹੜੀ ਬਾਹਰ ਬਹੁਤ ਆਊਟ ਜਾਂਦੇ ਨੇ, ਆਊਟਡੋਰ ਆਊਟਡੋਰ ਬਹੁਤ ਆ ਇਹਨਾਂ ਦੀ।
ਘੁੰਮਦੇ ਫਿਰਦੇ ਆ। ਬਿਲਕੁਲ।
ਹਾਂ,
ਤੇ ਆ ਤਾਂ ਗੱਲ ਵੱਡੀ ਸੀ ਵੀਰ ਜੀ।
ਵੇਖ ਲਓ ਆਪਾਂ ਕਿਵੇਂ ਸਬੱਬ ਬਣਿਆ ਤੇ।
ਹਾਂ, ਤੇ ਇੱਕ ਪਾਰਕ ਵੀ ਇਹਨਾਂ ਦਾ ਹੈਗਾ ਜਿੱਥੇ ਆਪਸੀ ਰਿਸ਼ਤੇਦਾਰ ਵੀ ਮਿਲਦੇ ਆ, ਪਿਕਨਿਕ ਸਪੌਟ ਵੀ ਬਣਾਇਆ ਇਹਨਾਂ ਦਾ ਹਨ।
ਹਾਂ, ਉਹ ਪੀਸ ਆਰਚ ਪਾਰਕ ਆ ਉਹ ਜਿਹੜਾ 99 ਵਾਲਾ ਬਾਰਡਰ, ਉਹਦੇ ਤੇ ਹੈਗਾ ਉਹ।
ਹੈਗਾ ਹੈਗਾ।
ਹਾਂ,
ਤੇ ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ।
ਧੰਨਵਾਦ, ਮਿਹਰਬਾਨੀ।